ਲੁਧਿਆਣਾ ਦੇ ਸਲੇਮ ਟਾਬਰੀ ਨਜ਼ਦੀਕ ਸੂਈਆਂ ਵਾਲੇ ਹਸਪਤਾਲ ਵਿੱਚ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਦੌਰਾਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਛਾਪਾ ਸਮੇਤ ਕਈ ਪਤਵੰਤੇ ਸੱਜਣ ਮੌਜੂਦ ਰਹੇ। ਇਸ ਮੌਕੇ ਸੱਭਿਆਚਾਰਕ ਪੇਸ਼ਕਾਰੀਆਂ ਦਿੱਤੀਆਂ ਗਈਆਂ ਤੇ ਧੀਆਂ ਨੂੰ ਸਰਟੀਫਿਕੇਟ ਵੀ ਵੰਡੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਯੋਜਕਾਂ ਨੇ ਕਿਹਾ ਕਿ ਲੜਕੇ ਤੇ ਲੜਕੀਆਂ ਵਿੱਚ ਭੇਦਭਾਵ ਖਤਮ ਕਰਨ ਦੇ ਮਕਸਦ ਨਾਲ ਉਹਨਾਂ ਵੱਲੋਂ ਲੋਹੜੀ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ।
ਜਿਹੜਾ ਸਾਡਾ ਪੰਜਾਬ ਸਟੇਟ ਹੈ, ਸਾਡਾ ਸੂਬਾ, ਉਹ ਤਿਉਹਾਰਾਂ ਦਾ ਦੇਸ਼ ਹੈ। ਨਵੇਂ ਸਾਲ ਦੀ ਆਮਦ 'ਤੇ ਸਭ ਤੋਂ ਪਹਿਲਾ ਤਿਉਹਾਰ ਅਸੀਂ ਲੋਹੜੀ ਦਾ ਮਨਾਉਂਦੇ ਹਾਂ। ਅੱਜ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਧੀਆਂ ਦੀ ਲੋਹੜੀ ਦਾ ਇਹ ਪ੍ਰੋਗਰਾਮ ਉਰੇ ਮਨਾ ਰਹੇ ਹਾਂ, ਜਿਹਦੇ ਵਿੱਚ ਡਾਕਟਰ ਕੋਟਨੀਸ ਜੀ ਦੀ NGO ਦਾ ਬਹੁਤ ਵੱਡਾ ਰੋਲ ਹੈਗਾ। ਸਾਡੇ ਸਮਾਜ ਦੀਆਂ ਉੱਘੀਆਂ ਸ਼ਖਸੀਅਤਾਂ ਇਸ ਪ੍ਰੋਗਰਾਮ 'ਚ ਪਹੁੰਚੀਆਂ ਨੇ। ਧੀਆਂ ਦੀ ਲੋਹੜੀ ਦੇਖੋ ਤੁਹਾਡੇ ਸਾਹਮਣੇ ਕਿੰਨੀ ਖੁਸ਼ੀ ਨਾਲ ਸਾਡੀਆਂ ਬੱਚੀਆਂ ਨੇ ਬਾਲੀ ਹੈ। ਮੈਂ ਜਿੱਥੇ ਇਸ ਸੰਸਥਾ ਨੂੰ, ਸਾਡੀਆਂ ਧੀਆਂ ਨੂੰ ਅਤੇ ਸਾਡੇ ਸਮੁੱਚੇ ਪੰਜਾਬ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਲੋਹੜੀ ਦੇ ਤਿਉਹਾਰ ਦੀ ਮੁਬਾਰਕਬਾਦ ਦਿੰਦਾ, ਉੱਥੇ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦਾ, ਤੁਸੀਂ ਇਸ ਪ੍ਰੋਗਰਾਮ ਨੂੰ ਸ਼ੂਟ ਕਰਨ ਦੇ ਲਈ ਪਹੁੰਚੇ ਹੋ ਜੀ।
ਅੱਜ ਲੋਹੜੀ ਦਾ ਤਿਉਹਾਰ ਅਸੀਂ ਸੂਈਆਂ ਵਾਲਾ ਹੋਸਪਿਟਲ ਆ ਅਤੇ ਉੱਥੇ ਮਨਾ ਰਹੇ ਹਾਂ ਸਲੇਮ ਟਾਬਰੀ। ਇਹਦੇ ਵਿੱਚ ਸਾਡੇ ਟਿਵਾਣਾ ਸਾਹਿਬ ਜ਼ਿਲ੍ਹਾ ਸਮਾਜ ਭਲਾਈ ਅਫਸਰ, IG Sardar Iqbal Singh ji Gill, ਵੀਰ ਚੱਕਰ ਵਿਜੇਤਾ ਕਰਨਲ ਹਰਬੰਸ ਸਿੰਘ ਜੀ ਕਾਹਲੋਂ ਅਤੇ ਡਾਕਟਰ ਇੰਦਰਜੀਤ ਸਿੰਘ ਜੀ ਜਿਹੜੇ ਕਾਲਜ ਦੇ ਹੈਗੇ ਕਰਤਾ ਧਰਤਾ, ਉਹ ਇੱਥੇ ਹੈਗੇ ਆ। ਅਤੇ ਅੱਜ ਤੋਂ 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਇਸਤਰੀ ਪ੍ਰਤੀ ਉਹਨਾਂ ਨੇ ਕਿਹਾ ਸੀ ਬਈ ਧੀ ਨੂੰ ਕੁੱਖ 'ਚ ਨਹੀਂ ਮਾਰਨਾ, ਉਹ ਅੱਜ ਤੋਂ 550 ਜਿਹੜੇ ਹੁਣ ਪੱਛਮੀ ਦੇਸ਼ ਅੱਜ ਰੌਲਾ ਪਾ ਰਹੇ ਆ, ਪਰ ਇਸਤਰੀ ਦੇ ਨੇੜੇ ਨਹੀਂ ਜਾਣਾ, ਇਹ ਗੁਰੂ ਨਾਨਕ ਸਾਹਿਬ 550 ਸਾਲ ਪਹਿਲਾਂ ਕਹਿ ਗਏ।
ਸੋ ਕਿਉ ਮੰਦੈ ਆਖੇ।
ਏਡਜ਼ ਦਾ ਰੌਲਾ ਅੱਜ ਪੈ ਰਿਹਾ। ਜਿਹੜੀ ਧੀ ਆ ਉਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਇਹਦੀ ਜਨਨੀ ਦੱਸਿਆ ਆਪਣਾ, ਜਿਹੜੀ ਅੱਜ ਮਨੁੱਖਤਾ ਹੈਗੀ ਆ। ਧੀ ਨਾ ਹੋਊ ਤਾਂ ਫਿਰ ਗਾਹਾਂ ਮੁੰਡੇ ਕਿੱਥੋਂ ਪੈਦਾ ਕਰ ਲੂੰਗੇ? ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਧੀਆਂ ਦਾ ਸਤਿਕਾਰ ਕਰੋ ਅਤੇ ਦੇਸ਼ ਨੂੰ ਪਿਆਰ ਕਰੋ। ਠੀਕ ਹੈ।